ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2 11 ਨੂੰ ਨਵੰਬਰ ਨੂੰ ਦੀਪ ਚੀਮਾ ਦਾ ਇਥੇ ਕੋਕਰ ਪੈਲਸ ਦੇ ਨੇੜੇ ਜਿਹੜਾ 6:30 6:37 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨੇਵਾਹ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅ ਜਿਸ ਦੇ ਤੇ 302 ਦਾ ਪਰਚਾ ਦਰਜ ਹੈਗਾ ਉਸ ਤੋਂ ਬਾਅਦ ਹੀ ਜੈਰੀ ਨਗਰਾਨੀ ਐਸਐਸਪੀ ਸਾਹਿਬ ਸਹਿਲ ਮੀਰ ਜੀ ਦੇ ਥੱਲੇ ਐਸਪੀ ਦੀ ਡੀਐਸਪੀ ਸੰਜੀਵ ਐਸਐਚਓਜ਼ ਕਿਵੇਂ ਉਹ ਸਾਰੇ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ ਆ ਬੜੀ ਮਿਹਨਤ ਤੇ ਮੁਸ਼ਕਲ ਨਾਲ ਸਾਰੀ ਬਰਨਾ ਪਟਾਲਾ ਪੁਲਿਸ ਨੇ ਇਹਨਾਂ ਜਿਹੜੇ ਜਿਹੜੇ ਸ਼ੱਕੀ ਜਿਹੜਾ ਜਿਹੜੇ ਆ ਪੰਜ ਜਿਹੜੇ ਹਥਿਆਰੇ ਸੀਗੇ ਇਹਨਾਂ ਨੂੰ ਆਡੈਂਟੀਫਾਈ ਕੀਤਾ ਸੀਗਾ ਦੋ ਸਾਰੇ ਜਿਹੜੇ ਹਰਿੰਦਰ ਹੈਰੀ ਤੇ ਸੁਵਿੰਦਰ ਸੇਵੀ ਜਿਹੜੇ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜਾ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ ਇੱਕ ਮੋਟਰਸਾਈਕਲ ਤੇ ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ ਅ ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ شناخت ਹੋ ਚੁੱਕੀ ਹੈ ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿ ਉਹ ਖੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇੱਧਰੋਂ ਤਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ ਅ ਇੱਕトラਪ ਲਈ ਕੀਤਾ ਗਿਆ ਸੀਗਾ ਜਿਸ ਤਰ੍ਹਾਂ ਹੀ ਉਹਨਾਂ ਨੂੰ ਉਹਨੂੰ ਅੱਗੇ-ਆਗੇ ਰੋਕਿਆ ਗਿਆ ਪੁਲਿਸ ਨੇ ਰੋਕਿਆ ਗਿਆ ਤੇ ਉਹਨੇ ਆ ਮੋਟਰਸਾਈਕਲ ਉਸ ਦਾ ਰੋਕੇ ਆਪਣੇ ਅੰਨੇਵਾ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ ਤੇ ਆ ਵੀ ਫਾਇਰਿੰਗ ਦੇ ਵਿੱਚ ਇੰਜਰ ਹੋਇਆ ਤੇ ਪਰ ਉਸ ਨੂੰ ਓਵਰਪਾਰੂ ਕਰ ਦਿੱਤਾ ਗਿਆ ਤੇ ਉਸ ਨੂੰ ਨੀਰੈਸ ਹਸਪੀਟਲ ਦੇ ਵਿੱਚ ਉਸ ਨੂੰ ਜਰੇ ਇਲਾਜ ਭੇਜਿਆ ਗਿਆ ਚਲੋ ਕੋਟਾ ਹਸਪੀਟਲ ਦੀ ਪਤਾ ਲੱਗ ਰਹੀਆਂ ਹੁਣ ਇਹ ਜਾਣਗੇ ਅਫਸਰ ਸਾਹਿਬਾਨ ਉੱਥੇ ਜਰੇ ਇਲਾਜ ਹੈਗਾ ਉਹਦਾ ਉਹ ਸੂਚਨਾ ਤੋਂ ਬਾਅਦ ਜਿਹੜਾ ਬਾਣੀ ਹਾਂ ਬਿਲਾ ਲਈ ਕੱਲਾ ਹੀ ਸੀਗਾ ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਗਾ ਭਵਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ ਤੇ ਉਹਦਾ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ ਕਿਉਂਕਿ ਜਿਹੜਾ ਡੋਨੀ ਬਲ ਤੇ ਮਨਪੰਜਾਪੁਰੀਆ ਗੈਂਗ ਹੈਗਾ ਉਹਨੂੰ ਮੈਨੂੰ ਲੱਗਦਾ ਸੀ ਕਿ ਜਿਹੜਾ ਦੀਪ ਚੀਮਾ ਹੈਗਾ ਇਹ ਜਿਹੜੇ ਇਹ ਜੱਗੂ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਵਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਾਥਾਈਜ਼ਰ ਹੈਗਾ ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅਮਰਿਤ ਦਾਲਮ ਜਿਹੜੇ ਜੱਗੂ ਭਵਨਪੁਰੀਆ ਗੈਂਗ ਦੇ ਬੰਦੇ ਨੇ ਉਹ ਹੈਂਡਲ ਕਰਦੇ ਸੀਗੇ ਤੇ ਮੁੱਲੀ ਪੁੱਛ ਕੇ ਇਸ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਜਿਹੜੇ ਹਥਿਆਰੇ ਹੈਗੇ ਆ ਉਹਨਾਂ ਨੂੰ ਆਡੈਂਟੀਫਾਈ ਕਰ ਲਿੱਤਾ ਹੈ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਸਰ ਲੱਗਦਾ ਮੈਂ ਇਸ ਪਲੇਟਫਾਰਮ ਮੱਧਿਆ ਰਹੇ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਨਾ ਪੰਜਾਬ ਪੁਲਿਸ ਬੜੀ ਸਚਮੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ ਸਰਹਾਨੀਆਂ ਕੰਮ ਕੀਤਾ ਹੈਗਾ। ਅ ਕ੍ਰਾਈਮ ਹੋਇਆ ਇਸ ਗੱਲ ਤੋਂ ਮੁਨਕਰ ਨਹੀਂ ਕੀਤਾ ਜਾ ਸਕਦਾ। ਪਰ ਅਸੀਂ ਇਹ ਵਚਨਬੰਦਾਂਗੇ ਕਿ ਅਸੀਂ ਗੈਂਗਸਟਰイズਮ ਨੂੰ ਜੜੋਂ ਪੁੱਟ ਕੇ ਹੀ ਸਾਲ। ਪਰ ਜਿਹੜੀਆਂ ਆਵਾਜ਼ਾਂ ਤਾਂ ਹੋਈਆਂ तकरीबन ਜਨਵਰੀ ਗੈਂਗਵਾਰਾ ਆਪਣਾ ਵਰਚਸਪ ਕਾਇਮ ਕਰਨ ਲਈ ਅ ਨਜਾਇਜ਼ ਹੱਤਿਆਵਾਂ ਵੀ ਕਰਾਈਆਂ ਐਕਸਟਰਸ਼ਨਾਂ ਦੇ ਕਰਕੇ ਵੀ ਤਾਂਕਿ ਜੋ ਇਹਨਾਂ ਦੀ ਦਹਿਸ਼ਤ ਹੋ ਸਕੇ ਤੇ ਇਹ ਐਕਸਟਰਸ਼ਨ ਕਰ ਸਕਣ ਇਹ ਗੁੰਡੇ ਨੇ ਐਕਚੁਅਲੀ ਇਹਨਾਂ ਨੂੰ ਜਿਆਦਾ ਗਲੋਰੀਫਾਈ ਕਰਨ ਦੀ ਲੋੜ ਨਹੀਂ ਹੈਗੀ ਗੁਰੂਆਂ ਦੇ ਜੋ ਪ੍ਰਾਪਤ ਧਰਤੀ ਹੈਗੀ ਐ ਇਸ ਦੇ ਵਿੱਚ ਇਸ ਗੰਦੇ ਐਲੀਮੈਂਟਾਂ ਨੂੰ ਜਿਆਦਾ ਵੱਡੇ ਵੱਡੇ ਨਾਮ ਦੇ ਕੇ ਇਹਨਾਂ ਨੂੰ ਇਹ ਕੋਈ ਬਹੁਤ ਚੰਗਾ ਨਾਮਲਾ ਨਹੀਂ ਕੰਮ ਕਰ ਰਿਹਾ ਇਹ ਦੰਦਰਾ ਕਾਮੀ ਹੈ ਤੇ ਗੰਦੀ ਨੇ ਇਹਨਾਂ ਨੂੰ ਜਿੰਨਾ ਆਪਾਂ ਇਹਨਾਂ ਨੂੰ ਕ੍ਰਿਟਿਸਾਈਜ਼ ਕਰੀਓਰ ਜਿੰਨਾ ਇਹਨਾਂ ਨੂੰ ਭੰਡੀਆਂ ਉਹਨਾਂ ਹੀ ਥੋੜਾ ਸ਼ਾਇਦ ਕਿਸੇ ਨਾ ਕਿਸੇ ਨੌਜੋਵਾਨ ਨੂੰ ਮੈਂ ਇਸ ਮੱਦੇ ਰਹੀਂ ਫਿਰ ਤੁਹਾਨੂੰ ਕਹਿਣਾ ਕਿ ਜਿਹੜੇ ਗੁੰਮਰਾਹ ਨੌਜਵਾਨ ਹੈ ਉਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਮੇਨਸਟ੍ਰੀਮ ਤੇ ਚਾਓ ਅਸੀਂ ਆਪਣਾ ਜੋ ਵੀ ਤੁਹਾਡਾ ਮਾੜਾ ਮੋਟਾ ਜਿਹੜਾ ਤੁਹਾਡਾ ਕ੍ਰਾਈਮ ਹੈਗਾ ਆਪਣਾ ਲਾਅ ਆਫ ਦੀ ਲੈਂਡ ਨੂੰ ਫੇਸ ਕਰੋ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਰੀਹੈਬਿਲੀਟੇਸ਼ਨ ਦੇ ਵਿੱਚ ਜਾਂ ਉਹਦੇ ਵਿੱਚ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਜਿਸ ਦਾ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਆਣਾ ਚਾਹੀਦਾ ਇਸ ਦਾ ਜਿਹੜਾ ਅੰਜਾਮ ਹੁੰਦਾ ਉਹ ਜਿਹੜੇ ਇੱਕ ਗੈਂਗਸਟਰ ਦੀ ਲਾਈਫ ਹੈ ਉਹ ਜ਼ਿਆਦਾ ਨਹੀਂ ਹੁੰਦੀ ਜਿਹੜੀ ਇਹਨਾਂ ਨੂੰ ਇਹ ਪ੍ਰਲੋਭਨ ਦੇ ਕੇ ਕਹਿੰਦੇ ਅਸੀਂ ਬਾਹਰ ਕੱਢ ਲਾਂਗੇ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਹਰਿਆਣਾ ਪੁਲਿਸ ਸਾਰੇ ਅਸੀਂ ਬਾਹਰੋਂ ਵੀ ਸਾਰਿਆਂ ਨੂੰ ਬਾਰੀ-ਬਾਰੀ ਫੜਕੇ ਇੱਥੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਇੱਥੇ ਜੋ ਕਾਨੂੰਨ ਉਹਨਾਂ ਸਜ਼ਾ ਦੇਊਗਾ ਉਹ ਇੱਥੇ ਭੁਗਤਣਗੇ ਆਪਣੀ ਜਿਹੜੇ ਜੁਰਮਾਂ ਦੀ ਜਿਹੜੀ ਉਹਨਾਂ ਨੇ ਜੁਰਮ ਕੀਤੇ ਇਹ ਮਾਨਿਕ ਕਿੱਥੋਂ ਦੇ ਹੈ ਸਰ ਮਾਨਿਕ ਛਰੇਟ ਦਾ ਸੀ ਹਮ ਅੰਮ੍ਰਿਤ ਸਰ ਇਹਦੇ ਤੇ ਇਹਦੇ ਦਾ ਇਹਦਾ ਕ੍ਰਿਮਿਨਲ ਬੈਕਗ੍ਰਾਉਂਡ ਹੈ ਇਹਦੇ ਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦੇ ਦੋ ਪਰਚੇ ਦਰਜ ਨੇ ਤੇ ਆਮ ਜੈੱਟ ਦੇ ਪਰਚੇ ਦਰਜ ਨੇ ਤੇ ਇਹ ਇਹਨਾਂ ਨਾਲ ਹੁਣ ਜਗਪੂਰਾਨਪੁਰਿਆ ਗੈਂਗ ਨਾਲ ਜੁੜਿਆ ਹੋਇਆ ਸੀ ਸਰ ਇਹਦੇ ਗੋਲੀ ਕਿੱਥੇ ਲੱਗੀ ਹੈ ਗੋਲੀ ਮੈਂ ਤੁਹਾਨੂੰ ਪੁੱਛਿਆ ਜੀ ਲਖਨ ਜੀ ਲੈਫਟ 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 ਉਦੇ ਲੈਫਟ ਲੈਗ ਤੇ ਉਦੇ ਤੇ ਲੱਗੀ ਹੈਗੀ ਆ ਤੇ ਉਹ ਪਰ ਇਹਦੇ ਵਿੱਚ ਇਹ ਆ ਕਿ ਆ ਪ੍ਰਮਾਤਮਾ ਦੀ ਕਿਰਪਾ ਨਾਲ ਪੁਲਿਸ ਪਾਰਟੀ ਸੇਫ ਹੈਗੀ ਹੈ ਤੇ ਇਸ ਕਰਕੇ ਉਹਦਾ ਇਲਾਜ ਚੱਲ ਰਿਹਾ ਫਿਰ ਅਸੀਂ ਜਿਹੜੇ ਦੋ ਤੁਸੀਂ ਹੋਰ ਦੱਸੋਗੇ ਬਾਈਕ ਦੇ ਸ਼ੇਰ ਸੀ ਕੋਈ ਸ਼ਾਇਦ ਹਾਂਜੀ ਦੱਸ ਰਿਹਾ ਕਿ ਪੁਲਿਸ ਸੋਰਸਸ ਨੂੰ ਇਹ ਪਤਾ ਸੀ ਕਿ ਦੋ ਹੋਰ ਨਹੀਂ ਦੋ ਅਸੀਂ ਜਿਹੜੇ ਅਣਪਛਾਤੇ ਸੀ ਉਹਨਾਂ ਨੂੰ ਆਡੈਂਟੀਫਾਈ ਕਰ ਲਿੱਤਾ ਹੈ ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਦੇਖੋ ਇਹ ਪੂਰੇ ਦੋ ਮੋਟਰਸਾਈਕਲਾਂ ਦੇ ਪੰਜ ਪੰਜ ਅਣਪਛਾਤੇ ਆਏ ਸੀ ਉਹ ਪਹਿਲਾਂ ਫੜੇ ਜਾ ਚੁੱਕੇ ਸੀ ਹਰਿੰਦਰ ਹਰੀ ਤੇ ਸੁਵਿੰਦਰ ਚਵੀ ਤੇ ਇਹਦੇ ਵਿੱਚੋਂ ਜਿਹੜੇ ਦੂਜਾ ਮੋਟਰਸਾਈਕਲ ਸੀ ਉਹ ਤੇ ਤਿੰਨ ਸਵਾਰ ਸੀਗੇ ਅਣਪਛਾਤੇ ਉਹਨਾਂ ਦੇ ਵਿੱਚੋਂ ਇੱਕ ਮਾਨਕ ਸੀ ਜਿਹੜਾ ਅੱਜ ਬ੍ਰੀਫ ਕੇ ਚੇਂਜ ਆਫ ਫਾਇਰ ਦੇ ਨਾਲ ਓਵਰ ਪਾਵਰ ਕੀਤਾ ਤੇ ਅਰੈਸਟ ਕੀਤਾ ਬਟਾਲਾ ਪੁਲਿਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਐਸਐਸਪੀ ਸਾਹਿਬ ਨੇ ਐਸਪੀਡੀ ਡੀਐਸਪੀ ਸੰਜੀਵ ਨੇ ਸਾਡੇ ਐਸਐਚਓ ਸਾਹਿਬਾਨ ਨੇ ਇਹਨਾਂ ਨੇ ਬਹੁਤ ਇਹਨਾਂ ਨੂੰ ਸੂਹ ਮਿਲੀ ਸੀ ਇਹਨਾਂ ਨੇ ਬੜਾ ਬਿਨਾ ਟਾਈਮ ਮੰਗਵਾਏ ਇੱਥੇ ਨਾਕਾ ਲੇ ਕਰਕੇ ਤੇ ਕਾਬੂ ਕੀਤਾ ਹੈਗਾ ਤੇ ਤਾਂ ਕਿ ਜੋ ਲੋਕਾਂ ਦੇ ਵਿੱਚ ਕੰਫੀਡੈਂਸ ਬਹਾਲ ਹੋ ਸਕੇ ਜਿਹੜਾ ਕੋਈ ਇੱਥੇ ਕੋਈ ਘਬਰਾਣ ਦੀ ਲੋੜ ਨਹੀਂ ਹੈ ਪੁਲੀ ਪੰਜਾਬ ਪੁਲਿਸ ਸક્ષਮ ਹੈ ਅਸੀਂ ਹਰ ਜੈਂਗਸਟਰਵਾਦ ਨੂੰ ਨਿਜਿੱਠਣ ਲਈ ਵਚਨਬੱਧ ਹੈ